The Daily India News.
ਸਭ ਤੋਂ ਪਹਿਲਾਂ ਵਿੱਚ ਕੀ ਨਾਮ ਤੁਹਾਡਾ?
ਮੇਰਾ ਨਾਮ ਸੁਭਾਸ਼ ਸਿੰਘ ਜੀ।
ਅੱਛਾ ਸੁਭਾਸ਼ ਜੀ, ਅੱਜ ਤੁਸੀਂ ਮੀਡੀਆ ਸੱਦਿਆ ਤੇ ਕੀ ਲੋੜ ਪੈ ਗਈ ਅੱਜ ਮੀਡੀਆ ਦੀ ਸਾਡੀ?
ਹਾਂਜੀ। ਸਾਨੂੰ ਵੀਡੀਓ ਇਹ ਲੋੜ ਪੈ ਗਈ ਹੈ ਵੀ ਬਲਵੰਤ ਦਾ ਤੇ ਉਹਦਾ ਅਹ, ਉਹਦਾ ਬੇਅੰਤ ਦਾ ਤੇ ਜੱਗੇ ਹੁਣਾਂ ਦਾ ਝਗੜਾ ਚੱਲਣ ਡਿਆ ਸੀ ਉੱਧਰ।
ਕਿੱਧਰ ਜੀ?
ਇਹ ਅੱਡੇ ਦੇ ਵਿੱਚ।
ਅੱਛਾ ਜੀ, ਕਿਹੜੇ ਵਿਸ਼ੇ ਤੇ, ਕਿਹੜੀ ਗੱਲ ਤੇ?
ਅੱਡੇ ਦੇ ਵਿੱਚ ਮਿ- ਇਹ ਇਹ ਮਿੱਟੀ ਤੋਂ ਲੜਾਈ ਪਈ, ਇਹਨਾਂ ਦੀ ਟਰਾਲੀਆਂ ਭਰ ਦੇਣੇ ਇੱਕ ਦੂਜੇ ਦੀ।
ਇੱਕ ਵਾਰੀ ਨਾਂ ਰਿਪੀਟ ਕਰਿਓ ਦੋਵਾਂ ਦੇ, ਕਿਹਦਾ ਕਿਹਦਾ ਝਗੜਾ ਚੱਲਦਾ ਸੀ?
ਇਹ ਬੇਅੰਤ ਸਿੰਘ ਤੇ ਜੱਗਾ ਸਿੰਘ।
ਰੌਲਾ ਕਾਹਦਾ ਸੀਗਾ?
ਮਿੱਟੀ ਲੱਦਾਂ ਤੋਂ, ਮਿੱਟੀ ਟਰਾਲੀਆਂ ਭਰਨ ਤੋਂ ਉਹਨਾਂ ਦਾ ਝਗੜਾ ਚੱਲਿਆ।
ਅੱਛਾ ਜੀ, ਫਿਰ?
ਤੇ ਫਿਰ ਇਹ ਜਿਹੜੇ ਮੁੰਡੇ ਉਹ ਝਗੜੇ ਚ ਵਿੱਚ ਕਰਨ ਦੇ ਹਨ ਵਿੱਚ ਸਾਡਾ ਗੇਟ ਖੁੱਲ੍ਹਾ ਸੀ, ਉਹ ਆਪਣੀ ਜਾਨ ਬਚਾਉਣ ਲਈ ਭੱਜ ਕੇ ਸਾਡੇ ਅੰਦਰ ਆਣ ਵੜੇ ਨੇ।
ਕਿਹੜੇ ਮੁੰਡੇ ਬੜੇ ਤੁਹਾਡੇ ਘਰ ਆ ਕੇ? ਬੇਅੰਤ ਹੋਣੀ ਜਾਂ ਜੱਗੇ ਹੋਣੀ?
ਇਹ ਨਹੀਂ ਨਹੀਂ, ਜਿਹੜੇ ਪ- ਆਪਣੇ ਉਹ- ਉਹਨਾਂ ਦੇ ਇੱਕ ਚਾਂਦੀ ਸੀ ਤੇ ਇੱਕ ਸਤਬੀਰ ਏ ਤੇ ਸਾਬਾ ਮੇਰਾ ਮੁੰਡਾ ਅਹ, ਗੱਡੀ ਵੇਚ ਕੇ ਲੱਕੜਾਂ ਦੀ, ਤੇ ਉਹ ਉਹਨੂੰ ਵੀ ਇਹਨਾਂ ਵਿੱਚ ਠੋਕ ਦਿੱਤੀਆਂ ਡਾਂਗਾਂ ਡੂੰਗਾ ਵੀ ਇਹ ਇਹਨਾਂ ਦੇ ਨਾਲ ਹੀ ਏ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਅੱਗੋਂ- ਉਹ ਗੱਡੀ ਵਾਲਾ ਗਵਾਹ ਵੀ ਹੈਗਾ ਵਾ ਵੀ ਮੇਰੇ ਨਾਲ ਲੱਕੜਾਂ ਵੇਚ ਕੇ ਆਇਆ।
ਅੱਛਾ। ਨਹੀਂ ਆਪਣਾ ਸੁਭਾਸ਼ ਜੀ, ਮੈਂ ਪਹਿਲਾਂ ਇਹ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇਹ ਦੱਸੋ ਨਾ ਕਿ ਤੁਸੀਂ ਚ- ਕਹਿ ਰਹੇ ਵੀ ਝਗੜਾ ਚੱਲ ਰਿਹਾ ਸੀਗਾ ਬੇਅੰਤ ਦਾ ਤੇ ਜੱਗੇ ਦਾ, ਠੀਕ ਹੈ।
ਜੱਗੇ ਦਾ। ਹੂੰ
ਤੁਹਾਡੇ ਘਰ ਕੌਣ ਆ ਗਿਆ ਜਿਹੜੀ ਤੋੜ ਭੱਜ ਹੋ ਗਈ, ਕਿੰਨੇ ਕੀਤੀ?
ਇਹ ਜੱਗੇ ਹੋਣਾ ਕੀਤੀ ਹੈ ਜੀ।
ਤੇ ਤੁਹਾਡੇ ਘਰ ਕੌਣ ਆ ਕੇ ਲੁਕਿਆ? ਬੇਅੰਤ?
ਬੇਅੰਤ ਹੋਣੀ ਲੁਕੇ ਨਹੀਂ ਲੁਕੇ, ਉਹਦੇ ਉਹਦੇ ਜਿਹੜੇ ਬੰਦੇ ਹਨ ਨਾ, ਉਹਨਾਂ ਦੇ ਮੁੰਡੇ, ਉਹ ਲੁਕੇ ਨੇ।
ਅੱਛਾ।
ਉਹ ਜਾਨ ਬਚਾਉਣ ਲਈ ਲੁਕੇ ਨਜ਼ਰ ਆਣ ਕੇ।
ਅੱਛਾ ਜੀ। ਮਤਲਬ ਜਾਨ ਬਚਾਉਣ ਤੋਂ ਭਾਵ ਵੀ ਉਹਦੇ ਮ- ਉਹ- ਉਹਨਾਂ ਕੋਲ ਗਲ ਪੈਣਾ ਚਾਹੁੰਦਾ ਸੀ ਕੋਈ?
ਹਾਂਜੀ ਹਾਂਜੀ, ਮਗਰ ਦਾਤਰ ਫੜੇ ਹਨ ਉਹਨਾਂ, ਮਗਰ ਚੜੀ ਆਉਂਦੇ ਹਨ।
ਕੌਣ?
ਇਹ ਜੱਗੇ ਹੋਣੀ।
ਅੱਛਾ।
ਜੱਗੇ ਹੋਣੀ ਮਗਰ ਚੜੀ ਆਉਂਦੇ ਹਨ।
ਤੇ ਕੋਈ ਲੜਾਈ ਦਾ ਵਿਸ਼ਾ ਤੁਹਾਨੂੰ ਪਤਾ ਵੈਸੇ ਵੀ ਕਿਹਨਾਂ ਦੇ ਜੱਗੇ ਦੀ ਜਾਂ ਬੇਅੰਤ ਦੀ ਲੜਾਈ ਕਿਹੜੀ ਗੱਲ ਤੋਂ ਹੋਈ?
ਇਹ ਇਹਨਾਂ ਦੀ ਮਿੱਟੀ ਦੀ ਲੜਾਈ ਹੋਈ ਹੈ, ਟਰਾਲੀਆਂ ਨਹੀਂ ਭਰਨ ਦਿੰਦੇ ਇੱਕ ਦੂਜੇ ਨੂੰ।
ਅੱਛਾ ਜੀ।
ਹਾਂਜੀ, ਇੱਥੋਂ ਲੜਾਈ ਉਹਨਾਂ ਦੀ ਚੱਲੀ ਜੇ ਤੇ ਉਹ ਜਿਹੜੇ ਮੁੰਡੇ ਭੱਜ ਕੇ ਆਣ ਕੇ ਜਾਨ ਬਚਾਉਣ ਲੱਗੇ ਹਨ ਤੇ ਮਗਰ ਜੱਗੇ ਹੋਣੀ ਤੇ ਸੋਨਾ ਸਰਪੰਚ ਇਹ ਮਗਰ ਦਾਤਰ ਦੂਤਰ ਲੈ ਕੇ ਚੜੇ ਤੇ ਉਹ ਜਾਨ ਬਚਾਉਣ ਲਈ ਅੰਦਰ ਆਣ ਕੇ ਲੁਕੇ ਨੇ। ਇਹਨਾਂ ਨੇ ਮੇਰੇ
ਮੈਂ ਆਪਣਾ ਸੁਭਾਸ਼ ਜੀ, ਤੁਸੀਂ ਬੜੇ ਸਿਆਣੇ ਤੇ ਪਿੰਡ ਦੇ ਸੁਲਝੇ ਹੋਏ ਇਨਸਾਨ ਜੇ, ਹਾਂਜੀ, ਔਰ ਚਾਰ ਬੰਦੇ ਤੁਸੀਂ ਬਹਿ ਕੇ ਗੱਲ ਵੀ ਕਰਦੇ ਹੋ।
ਹਾਂਜੀ ਹਾਂਜੀ। ਹਾਂਜੀ।
ਮੈਂ ਇੰਨੀ ਕੁ ਬੇਨਤੀ ਕਰਦੇ ਹਾਂ ਕਿ ਮੈਨੂੰ ਔਨ ਕੈਮਰਾ ਜਿਹੜੀ ਜਾਣਕਾਰੀ ਦੇਣੀ ਹੈ, ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਸੱਚੀ ਤੇ ਸਾਫ਼ ਸੁਥਰੀ ਜਾਣਕਾਰੀ ਦਿਓ।
ਨਹੀਂ, ਸੱਚੀ ਸਰ, ਸੱਚੀ ਜਾਣਕਾਰੀ ਸੱਚੀ ਹੈ।
ਅੱਛਾ ਜੀ, ਫਿਰ ਕੀ ਹੋਇਆ ਜੀ?
ਤੇ ਇਹ ਮੈਨੂੰ ਜਦੋਂ ਮੈਂ ਮੈਂ ਵੀ ਕੰਮ ਤੇ ਗਿਆ ਸੀ, ਸ਼ਾਮੀ ਮੈਂ ਆਇਆ, ਮੈਨੂੰ ਪਤਾ ਲੱਗਾ ਤੇ ਮੈਂ ਡਰਦਾ ਮੈਂ ਵੀ ਨਹੀਂ ਘਰ ਆਇਆ।
ਕਿਉਂ, ਕਿਹੜੀ ਗੱਲ ਤੋਂ ਡਰ ਗਏ ਤੁਸੀਂ?
ਇਹ ਇਹਨਾਂ ਨੇ ਕ- ਭਾ- ਤੋੜ ਭੰਨ ਕੀਤੀ, ਸਾਰਾ ਪਿੰਡ ਪਿਆ ਤੇ ਮੇਰੇ ਮੇਰਾ ਨੁਕਸਾਨ ਕੇ ਗੇਟ ਵੱਢੇ ਇਹਨਾਂ ਤੇ ਫਿਰ ਪੁਲਿਸ ਸੱਦੀ ਇਹਨਾਂ, ਪੁਲਿਸ ਨੇ ਲ- ਬਿਠਾਈ ਸੀ ਅੰਦਰ ਤੇ ਮੈਂ ਡਰਦਾ ਨਹੀਂ ਆਇਆ ਵੀ ਮੈਨੂੰ ਨਾ ਵੱਢ ਦੇਣਾ ਹੈਗਾ।
ਅੱਛਾ। ਤੇ ਤੁਹਾਡੀ ਵਾਈਫ ਕਿੱਥੇ ਭੈਣ ਜੀ, ਤੁਸੀਂ ਉਸ ਵੇਲੇ ਕਿੱਥੇ ਸੀਗੇ?
ਅਸੀਂ ਭਾਜੀ ਕੰਮ ਤੇ ਗਏ ਕਮਾਦ ਛਿੱਲਣ।
ਕਿੱਥੇ ਭੈਣ ਜੀ?
ਦਿਹਾੜੀ।
ਦਿਹਾੜੀ ਜਾਂਦੇ ਤੁਸੀਂ?
ਹਾਂਜੀ, ਦਿਹਾੜੀ ਜਾਏ।
ਅੱਛਾ, ਕਮਾਦ ਛਿੱਲਣ ਵਾਸਤੇ।
ਹਾਂਜੀ ਹਾਂਜੀ, ਦਿਹਾੜੀ ਗਏ।
ਕਿਹੜੀ ਜਗ੍ਹਾ ਤੇ ਗਏ ਸੀ?
ਇੱਧਰ ਗਏ ਹਾਂ ਸਾਹੋਵਾਲ।
ਤੇ ਭੈਣ ਜੀ, ਜੇ ਸੌਰ ਮਤਲਬ ਕਿਸੇ ਦੇ ਤੁਸੀਂ ਖੇਤ 'ਚ ਕੰਮ ਤੇ ਕਰਦੇ ਹੋਵੋਗੇ ਨਾ, ਤੁਸੀਂ ਕਿਸੇ ਦੀ ਦਿਹਾੜੀ ਲੈਂਦੇ ਹੋ, ਤੁਸੀਂ ਕੋਈ ਪੈਸੇ ਲੈਂਦੇ ਹੋ, ਕਿੰਨਾਂ ਦੇ ਖੇਤ 'ਚ ਕੰਮ ਕਰਦੇ ਜੇ?
ਹਾਂ, ਹਾਂਜੀ, ਦਿਹਾੜੀ। ਹਾਂਜੀ ਹਾਂਜੀ। ਅਸੀਂ ਲਾਡੀ ਸਿੰਘ ਠੇਕੇਦਾਰ ਡੱਲੇ।
ਤੇ ਜੇ ਮੈਂ ਲਾਡੀ ਸਿੰਘ ਠੇਕੇਦਾਰ ਨੂੰ ਪੁੱਛਾਂ ਵੀ ਸਾਡੀ ਇਹ ਭੈਣ ਉਸ ਵੇਲੇ ਉੱਥੇ ਮੌਜੂਦ ਸੀ ਵਾਕਈ ਦਿਹਾੜੀ ਤੇ, ਮੈਂ ਪੁੱਛ ਸਕਦਾ?
ਹਾਂਜੀ ਹਾਂਜੀ, ਹਾਂਜੀ, ਪੁੱਛ ਸਕਦੇ।
ਮੈਂ ਪੁੱਛਣਾ ਜੀ?
ਹਾਂਜੀ, ਪੁੱਛ ਲਓ।
ਬਿਲਕੁਲ ਪੁੱਛਣਾ ਜੀ?
ਹਾਂਜੀ, ਪੁੱਛ ਲਓ, ਪੁੱਛ ਲਓ।
ਠੀਕ ਹੈ ਜੀ।
ਹਾਂਜੀ।
ਅੱਛਾ, ਹੁਣ ਤੁਹਾਡੇ ਭਰਾ ਦਾ ਜਿਹੜਾ ਮਸਲਾ ਆ, ਜਿਹੜਾ ਤੁਸੀਂ ਕਹਿ ਰਹੇ ਆ ਨਾ, ਤੇਰੇ ਫਾਦਰ ਸਾਹਿਬ ਕਹਿ ਰਹੇ ਆ ਕਿ ਮੇਰੇ ਮੁੰਡੇ ਨੂੰ ਨਜਾਇਜ਼ ਵਿੱਚ ਟੰਗਿਆ ਗਿਆ, ਜਾਣ ਬੁੱਝ ਕੇ, ਕੋਈ ਉਹਦਾ ਲੈਣਾ ਦੇਣਾ ਨਹੀਂ।
ਹਾਂਜੀ, ਨਜਾਇਜ਼ ਨਹੀਂ।
ਕੀ ਕਹਿਣਾ ਚਾਹੁੰਦੀ ਆ ਪੁੱਤ, ਕਿਸ ਤਰ੍ਹਾਂ ਤੇਰੇ ਭਰਾ ਨੂੰ ਨਜਾਇਜ਼ ਟੰਗਿਆ ਗਿਆ, ਦੱਸ।
ਉਹ ਗੱਡੀ ਵੇਚ ਕੇ, ਲੱਕੜ ਦੀ ਭਰੀ ਵੇਚ ਕੇ ਆਇਆ, ਚਾਰ ਵਜੇ ਜਿਉਂ ਸਵੇਰੇ ਗਿਆ ਤੇ ਜਦੋਂ ਆਉਂਦੇ ਨੂੰ ਝਗੜਾ ਹੁੰਦੇ ਅੱਡੇ ਤੋਂ ਉਤਰਿਆ, ਇਹਨਾਂ ਨੇ ਹਾਰ ਹੰਬਲ ਨਹੀਂ ਕੀਤੀ, ਉਹਦੇ ਗਲ ਪੈ ਗਏ ਨੇ, ਗੋਡੇ ਤੇ ਸੱਟ।
ਅੱਛਾ। ਅੱਛਾ। ਕੌਣ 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 ਗਲ ਪਿਆ ਉਹਦੇ?
ਜੰਗੇ ਹੁਣੀ।
ਜੰਗੇ ਕੱਲਾ ਜੰਗਾ ਪਿਆ ਕਿ ਹੋਰ ਕੋਈ ਨਾਲ ਪਿਆ?
ਨਹੀਂ, ਸਾਰੇ ਬੰਦੇ ਨਾਲ ਹੀ। ਸੋਨ ਸੋਨੂੰ ਸਰਪੰਚ, ਜੱਗਾ, ਬਲਵੰਤ ਹੁਣੀ,
ਕੌਣ ਕੌਣ ਸੀ ਫਿਰ, ਨਾਂ ਦੱਸ ਨਾ ਮੈਨੂੰ ਪੁੱਤ। ਪੁੱਤ, ਤੂੰ ਮੋਲ ਪਿੰਡ ਦੇ ਮੋਹਤਬਰ ਬੰਦੇ ਦਾ ਨਾਂ ਲੈਣ ਡਈ ਆ।
ਸਾਰੇ ਗਲ ਪਏ ਨੇ। ਤੇ ਫਿਰ ਇੱਥੇ
ਅੱਛਾ, ਕਿੱਥੇ ਸੱਟ ਲੱਗੀ ਤੇਰੇ ਭਰਾ ਦੇ?
ਇਹ ਮੱਸੂ
ਗੋਡੇ ਤੇ।
ਕੀ ਵੱਜਾ ਉਹਦੇ?
ਪਤਾ ਨਹੀਂ ਹੁਣ ਕੀ ਮਾਰਿਆ ਨੇ, ਬੜੇ ਬੰਦੇ ਹਨ ਤੇ ਪੰਜਾਹ ਹਜ਼ਾਰ ਰੁਪਈਆ ਹੀ ਬੋਝੇ 'ਚ ਸੀ, ਨਾਲੇ ਇਹਨਾਂ ਮਾਰ ਕੁੱਟ ਕੀਤੀ, ਪੈਸੇ ਵੀ ਖੋਹ ਲਏ ਨੇ ਮੁੜ।
ਅੱਛਾ ਅੱਛਾ। ਪਰ ਪੁੱਤ ਮੇਰੀ ਗੱਲ ਸੁਣ, ਆਹ ਪੰਜ ਪੈਸਿਆਂ ਵਾਲੀ ਕਹਾਣੀ ਆ ਨਾ, ਇਹ ਅਸੀਂ ਆਮ ਜੀ ਸੁਣਦੇ ਰਹਿੰਦੇ ਆ ਕਿ ਭਾਜੀ ਮੇਰੇ ਕੋਲ ਪੈਸੇ ਸੀ, ਮੇਰੇ ਕੋਲ ਘੜੀ ਸੀ, ਮੇਰੇ ਕੋਲ ਸੋਨਾ ਸੀ।
ਨਹੀਂ ਨਹੀਂ, ਬੰਦੇ ਗਵਾਹ ਵੀ ਨਾਲ ਜਿਨ੍ਹਾਂ ਦੀ ਗੱਡੀ ਤੇ ਗਿਆ, ਪੈਸੇ ਉਹਦੇ ਹੱਥ 'ਚ ਹਨ ਇਹਨਾਂ ਨੇ ਜਦ ਉਹ ਲੱਕੜ ਵੇਚ ਕੇ ਆਇਆ।
ਕਾਹਦੇ ਪੈਸੇ ਸੀ ਉਹ? ਕਿਹੜੀ ਲੱਕੜ? ਅੱਛਾ, ਲੱਕੜ ਵੇਚ ਕੇ ਆਇਆ।
ਹਾਂਜੀ,
ਅੱਛਾ, ਕਿੱਥੇ ਵੇਚ ਕੇ ਆਇਆ ਲੱਕੜ ਉਹ?
ਅੰਮ੍ਰਿਤਸਰ।
ਅੱਛਾ, ਫੇਰ ਪੁੱਤ ਕੀ ਹੋਇਆ?
ਫਿਰ ਬਾਅਦ 'ਚ ਇਹਨਾਂ ਨੇ ਜਦੋਂ ਮਾਰ ਕੁੱਟ ਕੀਤੀ, ਫਿਰ ਮਗਰ ਚੜੇ ਨੇ ਜਿੰਦ ਭਲੇਵੇ, ਚਾਰ ਮੁੰਡੇ ਆਣ ਕੇ ਨਾ ਬੂਹਾ ਢੋਲਿਆ। ਫਿਰ ਜਦੋਂ ਬੂਹਾ ਢੋ ਗਿਆ, ਕੋਠੇ ਤੇ ਜਾਨ ਬਚਾਉਣ ਲਈ ਚੜੇ ਇਹਨਾਂ ਨੇ, ਕੰਧਾਂ ਨੂੰ ਖੱਪੇ ਕਰ ਕਰਕੇ ਫਿਰ ਖੱਪਾ ਕਰਕੇ ਆਹ ਬੰਨੇ ਅੜੇ, ਫਿਰ ਬੂਹਾ ਤੋੜ ਭੰਨ ਕੀਤੀ ਸਾਡੇ।
ਕਿਹੜਾ ਆ ਜਿਹੜਾ?
ਹਾਂਜੀ, ਆੜ
ਦਿਖਾ ਮੈਂ ਸਾਨੂੰ। ਅੱਛਾ, ਆਹ ਜਿਹੜੇ ਇੱਟ ਰੋੜੇ ਖਿਲਰੇ ਹੋਏ ਆ, ਮੈਨੂੰ ਇਹ ਦੱਸੀ, ਇਹ ਨਹੀਂ ਆ ਆਹ ਜਿਹੜੇ ਥੱਲੇ ਇੱਟ ਰੋੜੇ, ਇਹ ਇਹ ਇਹੋ ਖਿਲਰੇ ਹੋਏ ਆ?
ਇਹ ਉਹਨਾਂ। ਹਾਂਜੀ, ਹੈ।
ਅੱਛਾ ਜੀ, ਤੇ ਆਹ
ਭੰਨਿਆ, ਇਧਰੋਂ ਦੀ ਨਹੀਂ ਲੰਘਿਆ ਗਿਆ, ਫਿਰ ਆਹ ਕੰਧ ਨੂੰ ਖੱਪਾ ਕੀਤਾ।
ਕਿੱਧਰੋਂ ਦੀ?
ਆਹ ਇਧਰੋਂ ਦੀ, ਇਧਰੋਂ ਦੀ ਖੱਪਾ ਕੀਤਾ, ਏਡੀ ਮੋਟੀ ਲੋਹੇ ਦੀ ਸੱਬਲ ਲੈ ਕੇ ਉਹਦੇ ਨਾਲ ਖੱਪਾ ਕੀਤਾ, ਫਿਰ ਅੰਦਰ ਟੱਪ ਕੇ ਫਿਰ।
ਨਹੀਂ ਪੁੱਤ, ਤੂੰ ਸੱਬਲ ਦੇਖੀ ਸੀਗੀ?
ਹਾਂਜੀ, ਵੇਖੀ ਸੀ।
ਵਾਕਈ ਸੱਬਲ ਸੀ?
ਹਾਂਜੀ, ਸੱਬਲ ਐਡੀ ਹਰੀ ਸੀ, ਐਡੀ ਹਰੀ।
ਕਿੱਡੀ ਸੱਬਲ ਸੀ? ਅੱਛਾ ਅੱਛਾ ਅੱਛਾ।
ਆਹੋ, ਲੋਹੇ ਦੀ ਸੀ, ਮੋਟੇ ਸਰੀਏ ਦੀ। ਉਹਦੇ ਨਾਲ ਖੱਪਾ ਕਰਕੇ ਫਿਰ ਅੰਦਰ ਟੱਪ ਕੇ ਫਿਰ ਇਹਨਾਂ ਗੇਟ ਖੋਲ ਕੇ ਫਿਰ ਉੱਤੋਂ ਮੁੰਡਿਆਂ ਨੂੰ ਉੱਤੇ ਉੱਤੇ ਵੀ ਮਾਰ ਕੇ ਆਏ ਨੇ ਚੜ੍ਹ ਕੇ। ਫਿਰ ਪੁਲਿਸ ਉੱਤੇ ਵੀ ਮਾਰ ਕੁੱਟ ਕੀਤੀ, ਦਾਤਰਾਂ ਕਿਰਪਾਨਾਂ ਨਾਲ ਕੀਤੀ, ਗੁੱਝੀ ਮਾਰ ਮਾਰੀ, ਪਤਾ ਵੀ ਨਾ ਲੱਗੇ।
ਕੀ ਮਾਰਿਆ ਉੱਥੇ? ਅੱਛਾ ਅੱਛਾ।
ਫਿਰ ਬਾਅਦ ਵਿੱਚ ਇਹਨਾਂ ਨੇ
ਤੇ ਪੁੱਤਰ ਕਿੰਨੇ ਕੁ ਜਾਣੇ ਹੋ ਸਕਦੇ ਉਦੋਂ ਤੇਰੇ ਅੰਦਾਜ਼ਨ ਚ? ਤੂੰ ਤੂੰ ਕਿਹੜੀ ਗਿਣਤੀ ਕੀਤੀ ਹੋਊਗੀ, ਅੰਦਾਜ਼ਨ ਕਿੰਨੇ ਜਾਣੇ ਹੋ ਸਕਦੇ?
ਸੌ ਡੇਢ ਸੌ ਬੰਦਾ ਸੀ ਜਿਹੜਾ ਇਹਨਾਂ ਇਕੱਠਾ,
ਉਹ ਤਾਂ ਸੌ ਡੇਢ ਸੌ ਬੰਦਾ ਬਹੁਤ ਹੁੰਦਾ ਹੀ।
ਬਹੁਤ ਜ਼ਿਆਦਾ, ਕਿਤੇ ਇੱਥੇ ਮੋਬਾਇਲ 'ਚ ਵੇਖ ਲਓ ਭਰਿਆ ਸੀ।
ਹੈਗੀ ਤੁਹਾਡੇ ਕੋਲ ਵੀਡੀਓ ਕੋਈ?
ਹਾਂਜੀ, ਹੈਗੀ।
ਪੱਕੀ ਗੱਲ ਆ?
ਹਾਂਜੀ, ਦੇਵਾਂਗੇ, ਕੋਈ ਗੱਲ ਨੀ, ਦੇਵਾਂਗੇ।
ਮੈਨੂੰ ਦੋਗੇ? ਕਿਉਂਕਿ ਮੈਂ ਵੀਡੀਓ ਤੁਹਾਡੀ ਖਬਰ 'ਚ ਚਲਾਉਣੀ ਆ, ਜੇ ਤੁਹਾਡੇ ਕੋਲ ਵੀਡੀਓ ਹੈਗੀ ਤੇ ਤੇ ਜੇ ਨਹੀਂ ਹੈਗੀ ਤਾਂ ਮੈਂ ਬਾਈਟ ਕੱਟ ਦੇਣੀ ਜੀ।
ਇਸ ਤਰ੍ਹਾਂ ਤੁਸੀਆਂ ਨਾ ਨਾ ਤੁਸੀਆਂ ਤੇ ਖਲੋਤੇ ਨੇ।
ਨਾ ਹੋਣ ਦੀ ਤੁਸੀਂ ਕਿੱਥੇ ਸੀ?
ਅਸੀਂ ਭਾਜੀ ਫਤਿਹਗੜ੍ਹ ਬਟਾਲਾ ਰੋਡ ਤੇ ਆਰੇ ਦੀ ਵੀ ਪਤਾ ਕਰ ਸਕਦੇ, ਮੈਂ ਉੱਥੇ ਫਸਿਆ ਹਾਂ।
ਹਾਂਜੀ। ਭਾਜੀ ਮੈਂ ਫਤਿਹਗੜ੍ਹ ਦਾ ਹੀ ਆ, ਤੁਹਾਨੂੰ ਇੰਨਾ ਪਤਾ, ਮੈਂ ਪੁੱਛ ਲੈਣਾ ਜੀ।
ਹਾਂ, ਪੁੱਛ ਲਓ, ਪੁੱਛੋ ਜਿਹਨੂੰ ਮਰਜ਼ੀ।
ਕਿਹੜੀ ਰੋਡ ਤੇ ਕਹਿੰਦੇ ਤੁਸੀਂ?
ਬਟਾਲਾ ਰੋਡ ਆ ਫਤਿਹਗੜ੍ਹ, ਉੱਥੇ ਸਾਹਮਣਾ ਆਰਾ ਚੱਲਦਾ, ਮੈਂ ਉੱਥੇ ਮੁੱਢ ਲੈ ਕੇ ਗਿਆ ਸੀ ਲੱਕੜ ਦੇ।
ਅ- ਅੱਛਾ। ਅੱਛਾ, ਤੇ ਫਿਰ ਤੁਹਾਨੂੰ ਜਾਣਕਾਰੀ ਕਿਹਨੇ ਦਿੱਤੀ ਵੀ ਤੁਹਾਡੇ ਘਰ ਹਮਲਾ ਹੋਇਆ?
ਇਹ ਜਦੋਂ ਜਾਣਕਾਰੀ ਚੱਲਣ ਡਈ ਸੀ ਨਾ, ਮੁੰਡਾ ਮੇਰਾ ਫੋਨ ਗਿਆ ਵੀ ਅਸੀਂ ਜਾਨ ਉੱਤੇ ਚੜ੍ਹ ਕੇ ਬਚਾਉਣ ਡੇ, ਸਾਨੂੰ ਬੰਦੇ ਬੜੇ ਪੈ ਗਏ ਨੇ, ਝਗੜਾ ਤੇ ਮਿੱਟੀ ਦਾ ਹੋਣ ਤੇ ਮਿੱਟੀ ਦੀ ਲੜਾਈ ਚੱਲੀ ਹੈ। ਤੇ ਮੈਂ ਗੱਡੀ ਤੋਂ ਉਤਰਿਆ, ਤੇ ਜਦੋਂ ਲੜਾਈ ਚੱਲਦੀ ਵਿੱਚ ਹੀ ਉਹਨਾਂ ਮੈਨੂੰ ਨਾਲ ਸੋਟੇ ਸਾਟੇ ਵੱਜੇ ਨੇ, ਮੈਂ ਵੀ ਭੱਜ ਕੇ ਵੜਿਆ ਅੰਦਰ ਘਰ ਆਪਣੇ।
ਅੱਛਾ। ਫਿਰ ਤੁਸੀਂ ਆਪਣੇ ਮੁੰਡੇ ਨੂੰ ਕੀ ਕਿਹਾ?
ਮੈਂ ਕਿਹਾ ਵੀ ਜਿੱਦਾਂ ਜਾਨ ਬਚਾਈ ਜਾਂਦੀ ਬਚਾ ਲਾ, ਉੱਤੇ ਚੜ੍ਹ ਜਾਓ।
ਠੀਕ ਆ। ਭਾਬੀ ਤੁਸੀਂ ਅ, ਭੈਣ ਜੀ ਤੁਸੀਂ ਉਹ ਵੇਲੇ ਕਿੱਥੇ ਸੀਗੇ?
ਮੈਂ ਅਸੀਂ ਭਾਜੀ ਗਏ ਹਾਂ ਦਿਹਾੜੀ ਕਮਾਦ ਛਿੱਲਣ।
ਕਿੱਥੇ ਜੀ, ਕਿਹੜੇ ਪਿੰਡ ਹੈ?
ਇਹ ਸੌ ਸੌ ਵਾਲਾ ਸੌ ਵਾਲਾ।
ਸੌ ਵਾਲ।
ਹਾਂਜੀ।
ਤੇ ਕਿਹੜੇ ਖੇਤ 'ਚ ਦਿਹਾੜੀ ਕਰਦੇ ਸੀ ਤੇ ਕਾਹਦੀ ਕਰਦੇ ਸੀ ਦਿਹਾੜੀ?
ਲਾਡੀ, ਹਾਂ, ਕਮਾਦ ਛਿੱਲਣ ਦਾ।
ਤੇ ਕੀ ਨਾਂ ਤੁਹਾਡਾ ਉੱਥੋਂ ਪੈਲੀ ਵਾਲੇ ਦਾ ਪਤਾ ਕੁਛ?
ਉਹ ਲਾਡੀ ਸਿੰਘ ਠੇਕੇਦਾਰ।
ਤੇ ਮੈਂ ਜੇ ਲਾਡੀ ਠੇਕੇਦਾਰ ਨੂੰ ਪੁੱਛਾਂ ਵੀ ਆ ਸਾਡੀ ਆ ਭੈਣ ਉਹ ਕਿੱਥੇ ਸੀ ਆ ਉਸ ਵੇਲੇ, ਤੇ ਉਹ ਕਹਿਣਗੇ?
ਹਾਂ, ਪੁੱਛ ਲਓ, ਹਾਂ ਜ਼ਰੂਰ ਪੁੱਛ ਲੈ, ਪੁੱਛ ਪੁੱਛ।
ਮੈਂ ਪੁੱਛ ਲੈਣਾ ਜੀ। ਠੀਕ ਹੈ ਜੀ। ਤੇ ਫਿਰ ਤੁਸੀਂ ਘਰ ਸਿੰਘ ਭਾਜੀ ਗੁਰਪ੍ਰੀਤ ਜੀ, ਸਾਬਾ ਸਿੰਘ ਝਗੜੇ ਦੇ ਦੌਰਾਨ ਕਿੱਥੇ ਸੀ?
ਉਹ ਸ਼ਹਿਰ ਗਏ ਸੀ ਗੱਡੀ ਲੈ ਕੇ।
ਕਿਹਦੀ ਗੱਡੀ ਲੈ ਕੇ ਗਏ?
ਲੱਕੜ ਭਰੀ ਸੀ।
ਲੱਕ ਨਹੀਂ, ਕਿਹਦੀ ਗੱਡੀ ਲੈ ਕੇ ਗਏ ਸੀ?
ਇਹ ਕੁਲਜੀਤ ਸਿੰਘ, ਬਾਬੇ
ਕੁਲਜੀਤ ਸਿੰਘ।
ਅੱਛਾ, ਬਾਬਾ ਹਰਦੇਵ ਦੇ ਭਰਾ ਦੇ।
ਹਰਦੇਵ ਦੇ ਭਰਾ ਦੀ। ਹਾਂਜੀ
ਤੇ ਜੋ ਬਾਬੇ ਹਰਦੇਵ ਦੇ ਭਰਾ ਨੂੰ ਮੈਂ ਪੁੱਛਿਆ ਕਿ ਵਾਕਈ ਜੀ ਇਹ ਵੀਰ ਜਿਹੜਾ ਜੀ ਤੁਸੀਂ ਗੱਲ ਕਰ ਰਹੇ ਨੇ ਕਿ ਝਗੜੇ 'ਚ ਹੈ ਹੀ ਨਹੀਂ ਸੀਗਾ, ਤੇ ਮੈਂ ਉਹਨੂੰ ਪੁੱਛ ਸਕਦਾ?
ਹਾਂਜੀ। ਹਾਂ, ਪੁੱਛ ਸਕਦੇ।
ਤੇ ਹੁਣ ਤੁਸੀਂ ਦੱਸੋ ਫਿਰ ਵੀ ਚਲੋ ਤੁਸੀਂ ਹੁਣ ਤੁਸੀਂ ਆਪਣੀ ਡਿਟੇਲ ਦੱਸ ਦਿਓ ਕਿ ਉਸ ਵੇਲੇ ਉਹ ਵੀਰ ਕਿੱਥੇ ਸੀਗਾ ਜਦੋਂ ਝਗੜਾ ਹੋਇਆ?
ਉਹ ਜਦੋਂ ਇਹਨਾਂ ਦਾ ਝਗੜਾ ਹੋਣ ਡਿਆ ਸੀ ਇੱਧਰ, ਉਹ ਜਦੋਂ ਇਹ ਬੇਅੰਤ ਦਾ ਅਤੇ ਜੱਗੇ ਦਾ, ਅਤੇ ਇਹਨਾਂ ਨੇ ਜਦੋਂ ਮੁੰਡਿਆਂ ਨੂੰ ਕੁੱਟਿਆ ਕੱਟਿਆ, ਮਾਰਿਆ ਮੂਰਿਆ, ਅਤੇ ਉਹ ਅੰਦਰ ਆਣ ਵੜੇ ਨੇ।
ਕਿਹਦਾ ਕਿਹਦਾ ਭਲਾ? ਹਾਂਜੀ। ਅੱਛਾ। ਅੱਛਾ। ਜਾਨ ਬਚਾਉਣ ਨੂੰ।
ਅਤੇ ਸਾਬਾ ਜਿਹੜਾ ਇਹਦਾ ਮੁੰਡਾ ਵਾ, ਉਹ ਗੱਡੀ ਲੈ ਕੇ ਸ਼ਹਿਰੋਂ ਆਉਣ ਡਏ ਸੀ ਅਤੇ ਉਹਨੂੰ ਬਾਬੇ ਹਰਦੇਵ ਦੇ ਭਰਾ ਨੇ ਅੱਡੇ 'ਚ ਉਤਾਰਿਆ ਅਤੇ ਉਹ ਆਂਦਾ ਵੀ ਮੈਂ ਲੇਬਰ ਦੀ ਨਾਲੇ ਚਾਹ ਲੈ ਜਾਂ ਅਤੇ ਨਾਲੇ ਮੈਂ ਪੈਸੇ ਘਰ ਛੱਡ ਆਵਾਂ।
ਅੱਛਾ। ਅੱਛਾ।
ਪੰਜਾਹ ਹਜ਼ਾਰ ਰੁਪਈਆ ਸੀ ਉਹਦੇ ਕੋਲ।
ਮਤਲਬ ਇਹ ਮਤਲਬ ਉਸ ਵੇਲੇ ਵੀ ਕੰਮ ਚੱਲ ਰਿਹਾ ਸੀ ਲੱਕੜ ਵੱਢਣ ਦਾ?
ਹਾਂ, ਕੰਮ ਕੰਮ ਚੱਲ ਰਿਹਾ ਸੀ ਇੱਥੇ ਲੜਾਈ ਦਾ।
ਨਹੀਂ ਨਹੀਂ, ਕੰਮ ਤਾਂ ਲੜਾਈ ਦਾ ਚੱਲ ਰਿਹਾ ਸੀ, ਫਿਰ ਲੱਕੜ ਦਾ ਵੀ ਚੱਲ ਰਿਹਾ ਸੀ, ਲੇਬਰ ਵਾਸਤੇ ਦੇ- ਚਾਹ ਲੈ ਕੇ ਜਾਵਾਂ।
ਹਾਂ ਹਾਂ, ਕੰਮ ਚੱਲਣ ਦਿਆ ਸੀ। ਆਹ ਲੇਬਰ ਦੇ ਸਾਰੇ ਬੰਦੇ ਆ ਗਏ ਨੇ।
ਅੱਛਾ ਜੀ। ਅੱਛਾ ਜੀ,
ਹਾਂਜੀ।
ਉਹ ਵੀ ਆ ਗਿਆ।
ਠੀਕ ਹੈ ਜੀ।
ਜੱਸ ਆ ਜਾ ਫੜੇ।
ਚਲੋ ਉਹਨਾਂ ਨਾਲ ਵੀ ਕਰਾਂਗੇ ਗੱਲ ਆਪਾਂ, ਬਾਕੀ ਜੇ ਲੇਬਰ ਆ ਗਈ ਆ ਤਾਂ।
ਹਾਂਜੀ
ਕਿ ਮਤਲਬ ਤੁਹਾਡਾ ਕਹਿਣ ਤੋਂ ਭਾਵ ਸਾਫ਼ ਹੀ ਇੱਕ ਸਾਫ਼ ਸੁਥਰੀ ਜਿਹੀ ਗੱਲ ਆ ਕਿ ਵੀ ਉਸ ਵੇਲੇ ਉਹ ਤੁਹਾਡਾ ਮੁੰਡਾ ਵਿੱਚ ਨਹੀਂ ਸੀ ਹੈਗਾ?
ਹਾਂਜੀ ਹਾਂਜੀ ਨਹੀਂ ਹੈਗਾ। ਉਹ ਜਦੋਂ ਉਤਰਿਆ ਵਾ, ਇਹਨਾਂ ਨੇ ਉਹਨੂੰ ਸਿੱਧੇ ਦਾਤਰ ਮਾਰੇ ਨੇ, ਉਹਦਾ ਅੰਗੂਠਾ ਵੱਢਿਆ ਗਿਆ। ਆਂਹਦੇ ਨੇ ਵੀ ਇਹ ਵਿੱਚ ਆ।
ਅੱਛ
ਪੰਜਾਹ ਹਜ਼ਾਰ ਰੁਪਈਆ ਉਹਦੇ ਕੋਲ ਸੀ।
ਵੇਖੋ ਇਹ ਵ- ਆਪਣਾ ਵੀਰ ਜੀ ਇਹਨਾਂ ਐਜ ਨਾਮ ਲੱਗਾ ਆ।
ਨਜਾਇਜ਼
ਹਾਂਜੀ, ਉਹ ਹੁਣ ਤੁਸੀਂ ਦੱਸੋ ਕਿ ਉਹ ਮੁੰਡਾ ਉਸ ਵੇਲੇ ਕਿੱਥੇ ਸੀਗਾ ਤੇ ਉਹ ਇਸ ਲੜਾਈ 'ਚ ਇਨਵੋਲਵ ਹੈਗਾ ਸੀ, ਮੌਜੂਦ ਸੀਗਾ ਕਿ ਨਹੀਂ ਮੌਜੂਦ?
ਇਸ ਵੇਲੇ ਲੜਾਈ 'ਚ ਨਹੀਂ ਸੀ, ਜਦੋਂ ਅਸੀਂ ਕੰਮ ਕਰਦੇ ਹਾਂ ਨਾ, ਉਹ ਲੱਕੜ ਦੀ ਗੱਡੀ ਵੇਚ ਕੇ ਮੁੰਡਾ ਆਇਆ ਸੀ ਅਤੇ ਪੈਸੇ ਘਰ ਛੱਡਣ ਆਇਆ ਸੀ ਮੁੰਡਾ।
ਅੱਛਾ। ਕਿੰਨੇ ਪੈਸੇ?
ਪੰਜਾਹ ਹਜ਼ਾਰ ਰੁਪਈਆ ਜੀ।
ਵੇਖ ਲਓ, ਪਤਾ ਕਿਉਂ ਕਿ ਇਹ ਸਵਾਲ ਹੀ ਤੁਹਾਨੂੰ ਤਾਂ ਕਰਨ ਦੇ ਕਿ ਲੋਕੀ ਕਹਿਣਗੇ ਸਾਡੇ ਚੈਨੀ ਸੀ, ਫੋਨ ਸੀ, ਮੋਬਾਇਲ ਸੀ।
ਹਾਂਜੀ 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 ਹਾਂਜੀ।
ਨਹੀਂ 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 ਉਹੋ ਜਿਹੀ ਕੋਈ ਗੱਲ ਨਹੀਂ ਹੈ। ਜਿਹੜੀ ਗੱਲ ਸੱਚਾਈ ਹੈ, ਸੱਚਾਈ ਹੈ।
ਇਹ ਵਿਚਾਰਾ ਉੱਥੋਂ ਗੱਡੀ ਤੋਂ ਉਤਰਦੇ ਸਾਰ।
ਉਹ ਹਰਦੇਵ ਦੇ ਭਰਾ ਨੂੰ ਵੀ ਤੁਸੀਂ ਪੁੱਛ ਸਕਦੇ ਜੀ, ਠੀਕ ਹੈ।
ਅੱਛਾ। ਅੱਛਾ ਜੀ।
ਹਰਦੇਵ ਚਲੋ ਮੌਜੂਦਾ ਸਰਪੰਚ ਆ, ਉਹਦਾ ਭਰਾ ਆ, ਉਹਨੂੰ ਤੁਸੀਂ ਪੁੱਛ ਸਕਦੇ ਵੀ ਉਹਦੀ ਗੱਡੀ 'ਚ ਬਹਿ ਕੇ ਉਤਰਿਆ।
ਅੱਛਾ ਜੀ।
ਹਾਂਜੀ, ਤੇ ਉਹ ਨਜਾਇਜ਼ ਮਤਲਬ ਉਹਦਾ ਨਜਾਇਜ਼ ਨਾਂ ਲੱਗਦਾ ਪਿਆ।
ਤੇ ਮਤਲਬ ਹੁਣ ਜਿਹੜੀ ਇਹ ਘਰ ਢਾਹ ਢਵਈਆ ਹੋਈ ਆ, ਇਹ ਵਾਕਈ ਬੇਅੰਤ ਦੀ ਤੇ ਜੱਗੇ ਦੀ ਰੌਲਾ ਹੈ?
ਹਾਂਜੀ, ਸੱਟਾਂ ਲੱਗੀਆਂ। ਦੂਜਾ ਮਤਲਬ ਆਪਣਾ ਉਹਨਾਂ ਇਹਨੂੰ ਮਾਰਿਆ ਮੁੰਡੇ ਨੂੰ ਤੇ ਮੁੰਡਾ ਭੱਜਦਾ ਸੀ ਘਰੋਂ, ਪਰ ਪੈ ਜਾਂਦੇ ਹਨ ਅੱਗੋਂ ਗੁਆਂਢੀ।
ਅੱਛਾ। ਤੇ ਵਾਕਈ ਇਹਨਾਂ ਦਾ ਕਹਿਣਾ ਹੈ ਕਿ ਕਿ ਮੈਂ ਇੱਕੋ ਗੱਲ ਕਹੀ ਆ ਵੀ ਭਾਜੀ ਕਹਿੰਦੇ ਵੀ ਮੈਂ ਕਿੰਨੇ ਜਾਣੇ ਸੀ, ਕਹਿੰਦੇ ਸੌ ਤੋਂ ਡੇਢ ਸੌ। ਤੇ ਮੈਂ ਇੱਕੋ ਗੱਲ ਕਹਿਣਾ ਵੀ ਸੌ ਤੋਂ ਡੇਢ ਸੌ ਬੰਦਾ ਬਹੁਤ ਹੁੰਦਾ।
ਬੜਾ ਬਹੁਤ ਜਣੇ, ਬਹੁਤ ਹੀ ਭਾਜੀ, ਬਹੁਤ ਤੁਸੀਂ ਭਰੀ ਸੀ, ਪਤਾ ਨਹੀਂ ਲੱਗਦਾ।
ਠੀਕ ਹੈ ਜੀ।
ਵਿਚਾਰਾ ਨਾ ਘਰੋਂ ਨਿਕਲ ਜੋਗਾ ਵਿਚਾਰਾ,
ਨਾ ਨਿਕਲਣ ਕੋਈ ਜਗ੍ਹਾ।
ਅੱਛਾ ਜੀ।
ਨਾ ਘਰੋਂ ਨਿਕਲ।
ਸੁਭਾਸ਼ ਜੀ, ਮੈਂ ਤੁਹਾਨੂੰ ਪਹਿਲਾਂ ਇੱਕ ਬੇਨਤੀ ਕੀਤੀ ਸੀ ਕਿ ਮੇਰੇ ਨਾਲ ਜਾਣਕਾਰੀ ਦਿਓ ਸਾਫ਼ ਤੇ ਸੁਥਰੀ। ਵੇਖੋ ਵੀਰ ਜੀ, ਜਦੋਂ ਅਸੀਂ ਆਪਣੇ ਸੋਰਸਾਂ ਦਾ ਪਤਾ ਲਾਇਆ ਤੇ ਸਾਨੂੰ ਕਿਸੇ ਨੇ ਦੱਸਿਆ ਕਿ ਜੱਗੇ ਪ੍ਰਧਾਨ ਦੇ ਸਿਰ 'ਚ ਦਾਤਰ ਵੱਜਾ ਆ, ਪਲੱਸ ਉਹਦੀ ਬਾਂਹ ਤੇ ਦਾਤਰ ਵੱਜਾ ਤੇ ਉਹ ਨਾਲੇ ਸਿਵਲ ਹਸਪਤਾਲ ਦਾਖਲ ਆ।
ਅੱਛਾ ਜੀ। ਹੂੰ
ਠੀਕ ਹੈ, ਮੇਰੀ ਗੱਲ ਹੋਈ ਆ।
ਅੱਛਾ
ਤੇ ਤੁਸੀਂ ਕਿੱਦਾਂ ਕਹਿ ਰਹੇ ਹੋ ਕਿ ਤੁਸੀਂ ਉਹ ਤੋਂ ਕੋਈ ਹਮਲਾ ਨਹੀਂ ਕੀਤਾ, ਫਿਰ ਉਹਨੂੰ ਦਾਤਰ ਕੌਣ ਮਾਰ ਗਿਆ?
ਭਾਜੀ, ਉਹ ਥਾਣੇ ਤੁਰਿਆ ਫਿਰਦਾ ਜੱਗਾ, ਉਹਨੂੰ ਕਿਹੜਾ ਦਾਖਲ ਜੀ? ਉਹਦੇ ਥਾਣੇ ਵਿੱਚ ਧਰਨਾ ਲਾ ਕੇ ਤੇ ਲਲਕਾਰੇ ਮਾਰਦੇ ਨੇ।
ਕੀ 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 ਆਖਦੇ?
ਲਲਕਾਰੇ ਮਾਰਨ ਨੇ ਥਾਣੇ ਧਰਨੇ ਤੇ ਲੱਗਿਆ ਉੱਥੇ, ਅਹ, ਤੁਰਿਆ ਫਿਰਦਾ ਵਿੱਚ ਜੱਗਾ ਉੱਥੇ।
ਮਤਲਬ ਕਹਿਣ ਦਾ ਭਾਵ ਹੈ ਜੱਗਾ ਹਸਪਤਾਲ ਦਾਖਲ ਨਹੀਂ ਆ?
ਦਾਖਲ ਨਹੀਂ ਹੈਗਾ ਉਹ, ਜੇ ਦਾਖਲ ਹੁੰਦਾ ਤੇ ਉਹ ਥਾਣੇ ਕਿਉਂ ਤੁਰਿਆ ਫਿਰੇ ਵਿੱਚ?
ਤੇ ਤੁਹਾਡੇ ਕੋਲ ਕੀ ਸਬੂਤ ਹੈ ਕੋਈ?
ਹੈ ਸਬੂਤ ਇੱਥੇ ਜਿਹੜੀ ਮੰਗ ਦੇ ਨਾਲ।
ਤੇ ਜੇ ਪੰਜਾਹ ਹਜ਼ਾਰ ਰੁਪਈਆ ਉਹ ਜਿੱਥੋਂ ਲਿਆਇਆ ਆ, ਕਿਤੇ ਲੱਕੜ ਵੇਚ ਕੇ ਤੁਸੀਂ ਕਿਹਨੇ ਲਿਆਇਆ, ਤੇ ਲੱਕੜ ਉਹ ਕਿੱਥੇ ਵੇਚ ਕੇ ਆਇਆ?
ਅੰਮ੍ਰਿਤਸਰ ਵਿੱਚ ਹੀ।
ਅੰਮ੍ਰਿਤਸਰ ਵਿੱਚ ਹੀ ਆ, ਝਬਾਲ ਰੋਡ।
ਹਾਂ, ਝਬਾਲ ਰੋਡ। ਹਾਂਜੀ, ਫੈਕਟਰੀ।
ਫੈਕਟਰੀ, ਉਹ ਫੈਕਟਰੀ ਦੀ ਲੋਕੇਸ਼ਨ ਦੇ ਸਕਦੇ ਹੋ ਕਿੱਥੇ ਵੇਚੀ ਆ? ਕੋਈ ਫੈਕਟਰੀ ਦਾ ਨਾਮ ਤਾਂ ਹੋਊਗਾ।
ਹਾਂ, ਫੈਕਟਰੀ ਦਾ ਨਾਂ ਦੇਵੀਆ ਫੈਕਟਰੀ। ਹਾਂਜੀ,
ਅੱਛਾ, ਉਹਦਾ ਕੋਈ ਫੋਨ ਨੰਬਰ ਹੈ ਤੁਹਾਡੇ ਕੋਲੇ ਫੈਕਟਰੀ ਵਾਲਿਆਂ ਦਾ?
ਫੋਨ ਨੰਬਰ ਲੱਭ ਲਾਂਗੇ, ਹੈਗਾ।
ਲੱਭ ਲੋਗੇ?
ਹਾਂਜੀ ਹੈਗਾ।
ਤੇ ਮੈਂ ਇੱਦਾਂ ਨਹੀਂ ਜੇ ਮੰਨ ਜਾਣਾ ਕਿ ਤੁਸੀਂ ਪੰਜਾਹ ਹਜ਼ਾਰ ਰੁਪਈਆ ਵਾਕਈ ਲਿਆਂਦਾ। ਮੈਂ ਉਹਦੇ ਕੋਲ ਪੁੱਛਣਾ ਜੇ ਜਾ ਕੇ ਵੀਰ ਜੀ ਕਿ ਵਾਕਈ ਪੰਜਾਹ ਹਜ਼ਾਰ ਰੁਪਈਆ ਤਾਂ ਤੁਸੀਂ ਇਸ ਮੁੰਡੇ ਨੂੰ ਦਿੱਤਾ ਸੀ?
ਹਾਂ, ਪੁੱਛ ਲਓ ਪੁੱਛ ਲਓ ਪੁੱਛ ਲਓ ਜ਼ਰੂਰ।
ਪੁੱਛ ਲਈਏ? ਠੀਕ ਹੈ ਜੀ, ਮੈਂ ਪੁੱਛਣਾ ਜੇ।
ਹਾਂ, ਭਾਵੇਂ ਗੱਡੀ ਵਾਲੇ ਨੂੰ ਪੁੱਛ ਲਓ, ਪੈਸੇ ਵੱਟ ਕੇ ਨਹੀਂ ਲੈਂਦੇ ਲੱਕੜ।
ਨਹੀਂ ਨਹੀਂ, ਮੈਂ ਗੱਡੀ ਵਾਲੇ ਨੂੰ ਪੁੱਛ।
The Daily India News.